ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰ ਭੈਣਾਂ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ ਨਾ, ਸਾਡੀਆਂ ਨੂੰ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਹਨਾ। ਤੇ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਜੇ ਵੀਡੀਓ ਅੱਜ ਹੈਗੀ ਸੂਟਾਂ ਤੇ, ਕਿਉਂਕਿ ਹੁਣ ਗਰਮੀਆਂ ਹੈਗੀਆਂ, ਗਰਮੀ ਵਿੱਚ ਵੀ ਸਿੰਪਲ ਸੂਟ ਪ੍ਰਿੰਟ ਵਾਲੇ ਲੈ ਲੈਂਦੇ ਹਨਾ, ਬਟ ਆਪਾਂ ਐਂ ਹੁੰਦਾ ਵੀ ਸਿੰਪਲ ਜਿਹੇ ਸਵਾਈਏ, ਥੋੜ੍ਹਾ ਜਿਹਾ ਲੈਸ਼ ਵਗੈਰਾ ਲਗਾਈਏ ਨਾ, ਕੋਈ ਡਿਜ਼ਾਈਨ ਹੋਵੇ ਕਿੱਦਾਂ ਦੇ। ਆਪਾਂ ਸਿੰਪਲ ਸੂਟ ਨੂੰ ਕਿਵੇਂ ਹਨਾ ਡਿਜ਼ਾਈਨਰ ਸੂਟ ਬਣਾ ਸਕਦੇ ਹਾਂ, ਕਿਤੇ ਵੀ ਪਾ ਸਕਦੇ ਹਾਂ, ਵਧੀਆ ਪਾਰਟੀ ਵੇਅਰ ਸੂਟ ਬਣ ਜਾਂਦੇ ਆ। ਜਿਵੇਂ ਗਰਮੀ ਵਿੱਚ ਵਿਆਹ ਸ਼ਾਦੀਆਂ ਤਾਂ ਆਉਂਦੇ ਨਹੀਂ, ਹੋਰ ਕੋਈ ਛੋਟੇ ਮੋਟੇ ਫੰਕਸ਼ਨ ਤਾਂ ਆਉਂਦੇ ਹੀ ਰਹਿੰਦੇ, ਉਹਨਾਂ 'ਤੇ ਆਪਾਂ ਨੂੰ ਕਾਟਨ ਦੇ ਸੂਟ ਪਾਈਏ ਤੇ ਕਿੱਦਾਂ ਦਾ ਕੱਪੜਾ ਲਈਏ ਹਨਾ ਆਪਾਂ ਵੀ, ਤੇ ਡਿਜ਼ਾਈਨ ਕਿੱਦਾਂ ਦੇ ਬਣਾਈਏ। ਬਹੁਤ ਹੀ ਸਿੰਪਲ ਜਿਹੇ ਲੈਸਾਂ ਦੇ ਡਿਜ਼ਾਈਨ ਤੁਹਾਨੂੰ ਦੱਸਣ ਲੱਗੇ ਆ, ਦਿਖਾਉਂਦੇ ਆ ਵੀ ਇੱਦਾਂ ਦੇ ਤੁਸੀਂ ਬਣਾ ਸਕਦੇ ਹੋ ਘਰ ਵਿੱਚ। ਜਿਹੜੀਆਂ ਆਮ ਘਰ ਵਿੱਚ ਲੇਡੀਜ਼ ਸਿਲਾਈ ਕਰ ਲੈਂਦੀਆਂ ਸੂਟ, ਉਹਨਾਂ ਤਾਂ ਬਹੁਤ ਜ਼ਿਆਦਾ ਫਾਇਦੇਮੰਦ, ਕਿਉਂਕਿ ਉਹਨਾਂ ਤੋਂ ਲੈਸ ਲਿਆ ਕੇ ਆਪ ਹੀ ਲਾ ਲੈਣ। ਜਿਹੜੀਆਂ ਭੈਣਾਂ ਬਾਹਰੋਂ ਬਣਵਾਉਂਦੀਆਂ ਉਹਨਾਂ ਨੂੰ ਥੋੜ੍ਹਾ ਮਹਿੰਗਾ ਪੈ ਜਾਂਦਾ, ਤੇ ਬਟ ਇੰਨੇ ਕੁ ਆਪਾਂ ਸਿੰਪਲ ਸੂਟ ਤਾਂ ਘਰੇ ਸਿਲਾਈ ਕਰ ਹੀ ਸਕਦੇ ਹਾਂ ਹਨਾ। ਤੇ ਉਹਨਾਂ ਦੇ ਆਪਾਂ ਘਰੇ ਕਿਵੇਂ ਲੈਸ ਵਗੈਰਾ ਲਾ ਸਕਦੇ ਹਾਂ ਸਿੰਪਲ ਸੂਟ, ਤੁਹਾਨੂੰ ਦਿਖਾਉਂਦੇ ਹਾਂ, ਆਜੋ। ਹਾਂਜੀ, ਆਪਾਂ ਤੁਹਾਨੂੰ ਸੂਟ ਦਿਖਾਉਣ ਲੱਗੇ ਹਾਂ ਸਿੰਪਲ ਸੂਟ ਕਿਵੇਂ ਆਪਾਂ ਡਿਜ਼ਾਈਨ ਵਾਲੇ ਬਣਾ ਸਕਦੇ ਹਾਂ। ਇਹ ਸਿੰਪਲ ਕਾਟਨ ਦਾ ਕਮੀਜ਼ ਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਪਿਓਰ ਕਾਟਨ ਆ। ਇਦਾਂ ਦੀ ਆਪਾਂ ਲੈਸ ਅੱਗੇ ਪਿੱਛੇ ਘੇਰੇ ਤੇ, ਮਗਰ ਘੇਰੇ ਤੇ, ਅੱਗੇ ਪਿੱਛੇ, ਗਲੇ ਤੇ ਇਦਾਂ ਬਟਨ, ਸਿੰਪਲ ਬਟਨ, ਗਲੇ ਤੇ ਲੈਸ ਤੇ ਬਾਹਾਂ ਤੇ ਲੈਸ। ਬਹੁਤ ਹੀ ਵਧੀਆ ਡਿਜ਼ਾਈਨਰ ਕਮੀਜ਼ ਬਣ ਕੇ ਤਿਆਰ ਆ ਆਪਣਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ। ਕਿਉਂਕਿ ਮੇਰੇ ਇੱਕ ਹੱਥ ਵਿੱਚ ਫੋਨ ਆ, ਇੱਕ ਹੱਥ ਵਿੱਚ ਮੈਂ ਸੂਟ ਤੁਹਾਨੂੰ ਦਿਖਾਉਂਦੀ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ, ਦੇਖੋ ਕਿੰਨਾ ਵਧੀਆ ਡਿਜ਼ਾਈਨ, ਕਿੰਨਾ ਵਧੀਆ ਸੂਟ ਬਣਿਆ ਹੋਇਆ ਹੈ ਨਾ, ਬਿਲਕੁਲ ਕਾਟਨ ਦਾ, ਜਿਵੇਂ ਮਰਜ਼ੀ ਛੋਟੇ ਮੋਟੇ ਫੰਕਸ਼ਨ ਤੇ ਤੁਸੀਂ ਪਾ ਸਕਦੇ ਹੋ। ਨਾਲ ਇਹ ਨਾ ਪਲੇਨ ਸਲਵਾਰ ਲੈਣੀ ਆ ਪਿੰਕ, ਆਪਣੀ ਇਹ ਨਾ ਪਿੰਕ ਪਲੇਨ ਸਲਵਾਰ ਆ, ਜਿੱਦਾਂ ਦੀ ਲੱਗੀ ਹੋਈ ਆਪਣੀ ਲੈਸ਼। ਇੱਦਾਂ ਤੁਸੀਂ ਇੱਕ ਕਮੀਜ਼ ਤਿਆਰ ਕਰ ਸਕਦੇ ਹੋ ਨਾ। ਡਿਜ਼ਾਈਨ ਤੁਹਾਨੂੰ ਦਿਖਾਉਂਦੀ। ਦੂਜਾ ਹੈਗਾ ਆਪਣੇ ਕੋਲ ਕੱਪੜਾ ਜੋਰਜੱਟ ਦਾ, ਠੀਕ ਆ, ਜੋਰਜੱਟ ਦਾ ਕਮੀਜ਼ ਆ। ਇਹਦੇ ਦੇਖੋ ਜਿਹੜਾ ਡਿਜ਼ਾਈਨ ਬਣਾਇਆ ਹੋਇਆ, ਇਹਦੇ ਡਿਜ਼ਾਈਨ ਹੈਗਾ ਗਲੇ ਤੇ, ਮਗਰ ਆਪਣੀਆਂ ਤਣੀਆਂ ਲਵਾਈਆਂ ਹੋਈਆਂ, ਮੂਹਰੇ ਗਲੇ ਤੇ ਡਿਜ਼ਾਈਨ ਦੇਖੋ। ਉਹ ਮੇਰੇ ਇੱਕ ਹੱਥ ਵਿੱਚ ਫੋਨ ਆ ਤਾਂ ਥੋੜਾ ਸੈੱਟ ਕਰਨ 'ਚ ਮੈਨੂੰ ਥੋੜੀ ਪ੍ਰੋਬਲਮ ਆਉਂਦੀ ਆ। ਦੇਖੋ ਗਲੇ ਤੇ ਡਿਜ਼ਾਈਨ ਆ, ਜਿਹੜੀਆਂ ਬਾਹਾਂ ਇਹਦੀਆਂ ਆਪਾਂ ਥੋੜ੍ਹੀਆਂ ਖੁੱਲੀ ਮੂਹਰੀ ਵਾਲੀਆਂ ਦਿਖਾਈਆਂ ਹੋਈਆਂ, ਬਾਹਾਂ ਤੇ ਇਦਾਂ ਦੀ ਲਗਾਈ ਨਾਲ ਮੈਚਿੰਗ, ਜਿਹੜਾ ਡਾਰਕ ਲਾਈਟ ਤੇ ਡਾਰਕ ਕਲਰ ਹੀ ਚੱਲਣਾ ਸੀ। ਦੇਖੋ ਇੱਧਰ ਦੀ ਬਾਹਾਂ ਤੇ ਵੀ ਇਦਾਂ, ਤੇ ਥੱਲੇ ਘੇਰੇ ਤੇ ਜਿਹੜਾ ਡਿਜ਼ਾਈਨ ਹੈ ਇਹਦਾ ਤੁਹਾਨੂੰ ਦਿਖਾਉਂਦੇ ਆ।
ਇੱਕ ਮਿੰਟ। ਪੂਰੇ ਕਮੀਜ਼ ਦੀ ਆਹ ਵਾਲੀ ਲੁੱਕ ਆਈ ਵੀ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਮੀਜ਼ ਆ। ਜੋਰਜੱਟ ਦਾ ਕੱਪੜਾ, ਸਿੰਪਲ ਇਦਾਂ ਆਪਾਂ ਲਗਾ ਕੇ ਲੈਸ਼ ਤੇ ਪੂਰਾ ਵਧੀਆ ਬਣਿਆ। ਥੱਲੇ ਦੇਖੋ ਲੈਸ਼ ਲਗਾਈ, ਦੇਖੋ ਕਿੰਨਾ ਵਧੀਆ ਡਿਜ਼ਾਈਨ ਬਣਿਆ ਹੋਇਆ। ਆਪਾਂ ਦੋ ਡਿਜ਼ਾਈਨ ਦਿਖਾਤੇ, ਤੀਜਾ ਤੇ ਡਿਜ਼ਾਈਨ ਦਿਖਾਉਣ ਲੱਗੇ। ਹਾਂਜੀ, ਹੁਣ ਆਪਾਂ ਤੁਹਾਨੂੰ ਇੱਕ ਦਿਖਾਉਣ ਲੱਗਿਆ ਨਿਊ ਸੂਟ, ਨਿਊ ਕੱਪੜਾ ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲਿਆ ਹੋਇਆ। ਦੇਖੋ, ਉਹ ਹੈਗਾ ਬਰਬਰੀ। ਤੁਸੀਂ ਕਹੋਗੇ ਨਵਾਂ ਨਾਂ ਇਹ। ਹਾਂਜੀ, ਬਰਬਰੀ ਸੂਟ ਆ। ਇਹ ਨਾਲ ਦੁਪੱਟਾ ਏ। ਦੇਖੋ ਦੁਪੱਟਾ, ਟਾਈ ਐਂਡ ਡਾਈ ਦੁਪੱਟਾ ਇਹ ਨਾਲ। ਆਹ ਲੈਸ ਲੱਗੀ ਹੋਈ ਆ, ਇਹ ਲੱਗਿਆ ਲਗਾਏ ਆਉਂਦੀ ਹੈ ਲੈਸ। ਤੁਸੀਂ ਦੇਖ ਸਕਦੇ ਹੋ ਸਾਰੇ ਤੇ ਇਦਾਂ ਦੀ ਲੈਸ ਲੱਗੀ ਹੋਈ ਆ, ਲਾਈਟ ਕਲਰ ਦੀ, ਡਾਰਕ ਲੈਸ ਲੱਗੀ ਥੋੜੀ ਜੀ। ਤੇ ਇਹ ਡਿਜ਼ਾਈਨ ਬਣਿਆ ਬਣਾਇਆ ਹੀ ਆਇਆ ਹੋਇਆ। ਤੁਹਾਨੂੰ ਆਪਾਂ ਦਿਖਾਉਂਦੇ ਆ ਖੋਲ ਕੇ ਕਮੀਜ਼। ਇੱਕ ਮਿੰਟ, ਦੇਖੋ ਆਹ ਕਮੀਜ਼ ਆ, ਕਮੀਜ਼ ਤੇ ਗਲਾ ਦੇਖੋ ਬਣਿਆ, ਸਿੰਪਲ ਬਰਬਰੀ ਸੂਟ ਆ। ਦੇਖੋ ਡਿਜ਼ਾਈਨ, ਗਲਾ ਬਣਿਆ ਹੋਇਆ ਪਤਾ ਪੂਰਾ। ਇਹਨਾਂ ਹੈਗੀ ਸਲਵਾਰ, ਪਲੇਨ ਸਲਵਾਰ ਆ, ਪੌਂਚਿਆਂ ਤੇ ਵਰਕ ਆ। ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਡਿਜ਼ਾਈਨ ਬਣਿਆ ਹੋਇਆ। ਇਹਨੂੰ ਬਰਬਰੀ ਕੱਪੜੇ 'ਚ ਆਇਆ ਹੋਇਆ ਡਿਜ਼ਾਈਨ, ਨਿਊ ਕੱਪੜਾ ਚੱਲਿਆ ਹੁਣ। ਮੈਂ ਕਿਹਾ ਤੁਹਾਨੂੰ ਸ਼ੇਅਰ ਕਰੀਏ ਹਨਾ, ਤੁਹਾਨੂੰ ਦਿਖਾਈਏ। ਗਰਮੀ ਵਾਲਾ ਸੂਟ ਆ ਜਿਹੜਾ ਚੱਲਿਆ ਅੱਜ ਕੱਲ੍ਹ। ਤੇ ਇਹਨਾਂ ਆਪਾਂ ਤੁਹਾਨੂੰ ਸਾਰੀ ਲੁੱਕ ਦਿਖਾਉਂਦੇ ਆ। ਖੁੱਲ ਗਿਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਇਹ ਸੂਟਾਂ ਦੇ ਪ੍ਰਿੰਟ ਤੇ ਡਿਜ਼ਾਈਨ ਵਧੀਆ ਲੱਗੇ ਹੋਣਗੇ ਵੀ ਇਦਾਂ ਤੁਸੀਂ ਸਿੰਪਲ ਸੂਟ ਘਰੇ ਤਿਆਰ ਕਰ ਸਕਦੇ ਹੋ। ਜੇ ਸਿੰਪਲ ਸੂਟ ਆਪਾਂ ਸਿਲਾਈ ਕਰਵਾ ਵੀ ਲਿਆ ਹਨਾ, ਉੱਤੇ ਆਪਾਂ ਲੈਸ਼ ਘਰੇ ਵੀ ਸਿੰਪਲ ਲਿਆ ਕੇ ਉੱਤੇ ਰੱਖ ਕੇ ਲਾ ਸਕਦੇ ਹਾਂ, ਬਹੁਤ ਵਧੀਆ ਡਿਜ਼ਾਈਨ ਬਣ ਜਾਣਗੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.